ਸਸੀ ਗਾਲ ਜੀ ਸਾਰਿਆਂ ਨੂੰ ਅੱਜ ਮੈਂ ਇਹ ਸੂਚਿਤ ਕਰਨਾ ਚਾਹੁੰਦਾ ਕਿ ਅੱਜ ਜਲੰਧਰ ਸ਼ਹਿਰ ਦੇ ਵਿੱਚ ਸ਼ਾਮ ਨੂੰ ਲਗਭਗ 4 ਵਜੇ ਦੇ ਕਰੀਬ ਹਵਾਈ ਰੇਡ ਦੀ ਫੋਮਟਲ ਕੀਤੀ ਜਾਵੇਗੀ ਜਿਦੇ ਵਿੱਚ ਜਲੰਧਰ ਦੇ ਕਾਫੀ ਹਿੱਸਿਆਂ ਦੇ ਵਿੱਚ ਤੁਹਾਨੂੰ ਸਾਇਰਨ ਦੀ ਆਵਾਜ਼ ਆਵੇਗੀ ਤੁਹਾਨੂੰ ਕਿਸੇ ਨੂੰ ਵੀ ਇਸ ਸਾਇਰਨ ਦੀ ਆਵਾਜ਼ ਨਾਲ ਜਾਂ ਇਸ ਮਲਡਰ ਨਰਕ ਬ੍ਰਾਉਂ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਇਹਦਾ ਮੰਤਰ ਇਹ ਹੈ ਕਿ ਜੇ ਕਿਸੇ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਦਿਨ ਦੇ ਸਮੇਂ ਕੋਈ ਤੁਹਾਨੂੰ ਸਾਇਰਨ ਦੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਤੁਸੀਂ ਇਮੀਡੀਏਟਲੀ ਕਿਸੇ ਵੀ ਸੁਰੱਖਿਅਤ ਥਾਂ ਜਿਵੇਂ ਕਿ ਓਪਨ ਗਰਾਉਂਡ ਜਾਂ ਕਿਸੇ ਦਰਖਤ ਦੇ ਥੱਲੇ ਜਾਂ ਕਿਸੇ ਸ਼ੈਲਟਰ ਦੇ ਥੱਲੇ ਇਮੀਡੀਏਟਲੀ ਚਲੇ ਜਾਓ ਉੱਚੀਆਂ ਬਿਲਡਿੰਗਾਂ ਨੂੰ ਅਵੋਇਡ ਕਰੋ ਕੋਈ ਕੱਚ ਜਾਂ ਸ਼ੀਸ਼ੇ ਵਾਲੀ ਵਸਤੂਆਂ ਤੋਂ ਦੂਰ ਰਹੋ ਤਾਕੀ ਤੁਸੀਂ ਆਪਣੀ ਸੇਫਟੀ ਆਪ ਜਿਹੜੀ ਕਰ ਸਕੋ ਇਸ ਦੇ ਨਾਲ ਹੀ ਭਗਤ ਨਾਮਦੇਵ ਚੌਂਕ ਦੇ ਨੇੜੇ ਇੱਕ ਮੌਕ ਡ੍ਰਿਲ ਪ੍ਰਸ਼ਾਸਨ ਵੱਲੋਂ ਕੀਤੀ ਜਾਵੇਗੀ ਉਹਦੇ ਵਿੱਚ ਵੀ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ ਇੱਕ ਜਨਰਲ ਅਭਿਆਸ ਕੀਤਾ ਜਾਣਾ ਹੈਗਾ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਤੇ ਬੇਨਤੀ ਕਰਦਾ ਕਿ ਜਿਹੜੀ ਸਾਡੀ ਮੌਕ ਡਿਲ ਦੀ ਟੀਮਾਂ ਹੈ ਜਿਹੜੀ ਸਾਡੀ ਐਮਰਜੈਂਸੀ ਟੀਮਾਂ ਹੋਣਗੀਆਂ ਉੱਥੇ ਉਹਨਾਂ ਦਾ ਸਹਿਯੋਗ ਕੀਤਾ ਜਾਵੇ ਤੇ ਬਿਲਕੁਲ ਵੀ ਖਬਰਾਂ ਨੂੰ ਤੁਸੀਂ ਸਭੋ ਇੱਕ ਹੋਰ ਤੁਹਾਡੇ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਅਫਵਾਹ ਇਹਨਾਂ ਅਭਿਆਸਾਂ ਬਾਰੇ ਇਹਨਾਂ ਮੌਕੇਸ ਬਾਰੇ ਉਹਨਾਂ ਨੂੰ ਫਲਾਉਣ ਤੋਂ ਬਚੋ ਉਹਨਾਂ ਨੂੰ ਰੋਕਣ ਦਾ ਪਿਆਸ ਕਰੋ ਜੇ ਪ੍ਰਸ਼ਾਸਨ ਦੇ ਧਿਆਨ ਚ ਕੋਈ ਇਸ ਤਰ੍ਹਾਂ ਦੀ ਖਬਰ ਆਉਂਦੀ ਹੈ ਕਿ ਕੋਈ ਅਫਵਾਹ ਫਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਪੈਨਿਕ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਉਹਦੇ ਖਿਲਾਫ ਵੀ ਅਸੀਂ ਜਿਹੜਾ ਸਖਤ ਐਕਸ਼ਨ ਲਵਾਂਗੇ ਇਸ ਤੋਂ ਇਲਾਵਾ ਅੱਜ ਰਾਤ ਨੂੰ ਵੀ 8 ਤੋਂ 9 ਵਜੇ ਤੱਕ ਬਲੈਕਆਊਟ ਦੀ ਰੋਲ ਜਿਵੇਂ ਕਲ ਕੈਂਟੋਨਮੈਂਟ ਸੇ ਕੀਤੀ ਗਈ ਸੀ ਅੱਜ ਉਹ ਸ਼ਹਿਰ ਦੇ ਵਿੱਚ ਕੀਤੀ ਜਾਵੇਗੀ ਕੱਲ ਬੜੇ ਤੁਸੀਂ ਸਹਿਯੋਗ ਦਿੱਤਾ ਕੈਂਟੋਨਮੈਂਟ ਦੇ ਵਿੱਚ ਇਸ ਰੋਲ ਦੇ ਵਿੱਚ ਅੱਜ ਵੀ ਪ੍ਰਸ਼ਾਸਨ ਵੱਲੋਂ ਇਸ ਰੋਲ ਦੌਰਾਨ ਪੂਰੀ ਨਿਗਰਾਨੀ ਕੀਤੀ ਜਾਵੇਗੀ ਮੇਰੀ ਤੁਹਾਨੂੰ ਬੇਨਤੀ ਹੈ ਕਿ ਰਾਤ ਨੂੰ 8 ਤੋਂ 9 ਵਜੇ ਦੇ ਦੌਰਾਨ ਆਪਣੀ ਕਿਸੇ ਵੀ ਤਰ੍ਹਾਂ ਦੀ ਲਾਈਟ ਦਾ ਭਾਵੇਂ ਘਰਾਂ ਦੀ ਲਾਈਟ ਹੈ ਭਾਵੇਂ ਦਫ਼ਤਰਾਂ ਦੀਆਂ ਭਾਵੇਂ ਕੋਈ ਵਹਿੰਕਲ ਦੀ ਲਾਈਟ ਹੈ ਉਸ ਦਾ ਉਪਯੋਗ ਨਾ ਕੀਤਾ ਜਾਵੇ ਉਸ ਨੂੰ ਬੰਦ ਕੀਤਾ ਜਾਵੇ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਨਾਲ ਹਰ ਵੇਲੇ ਨਾਲ ਖੜਾ ਹੈ ਇਹਨਾਂ ਡ੍ਰਿਲਾਂ ਤੋਂ ਤੁਸੀਂ ਸਿਰਫ ਆਪਣਾ ਅਭਿਆਸ ਕਰਿਓ ਇਹਦੇ ਨਾਲ ਬਿਲਕੁਲ ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ ਥੈਂਕ ਯੂ ਜੈ ਹਿੰਦ